ਉਸ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ
Daily Post Punjabi ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ, ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ 'ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ ਪਿਸਟਲ, ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਅਸੀਂ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋਲ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋਲ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ। ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ ਪਿਸਟਲ, ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ। ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਅਸੀਂ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋਲ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ 'ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋਲ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ 'ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ ਪਿਸਟਲ, ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਅਸੀਂ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਜੰਗ ਦੇ ਹਾਲਾਤ ਸ਼ਾਂਤ ਹੋ ਚੁੱਕੇ ਨੇ, ਤਾਂ ਇਸ ਸਭ ਦੇ ਵਿਚਾਲੇ ਨਸ਼ਾ ਤਸਕਰੀ ਦਾ ਵਪਾਰ ਉਸੇ ਤਰ੍ਹਾਂ ਜੋਰਾਂ ਸ਼ੋਰਾਂ ਦੇ ਉੱਤੇ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਅਟਾਰੀ ਦੇ ਨੇੜੇ ਦੋ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਵਿਚਾਲੇ ਝੜਪ ਹੁੰਦੀ ਹੈ ਤਾਂ ਇੱਕ ਰਾਹਗੀਰ ਨੂੰ ਗੋਲੀ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਮਾਸੂਮ ਬੱਚਾ ਜਿਹੜਾ ਕਿ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹ ਨਸ਼ਾ ਤਸਕਰ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਕੋਲੋਂ ਤਕਰੀਬਨ 5 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਮੁਹਿੰਮ ਦੇ ਤਹਿਤ ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਤਾਂ ਇਹ ਸਭ ਦੇ ਵਿਚਾਲੇ ਅਟਾਰੀ ਦੇ ਨੇੜਿਓਂ ਇਹ ਝੜਪ ਹੋਈ ਹੈ, ਜਿੱਥੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਨਸ਼ਾ ਤਸਕਰਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਰਾਹਗੀਰ ਮਾਸੂਮ ਬੱਚਾ ਜਿਹੜਾ ਕਿ ਉੱਥੋਂ ਲੰਘ ਰਿਹਾ ਹੁੰਦਾ ਹੈ, ਉਸ ਦੇ ਗੋਲੀ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਦੋਵੇਂ ਨਸ਼ਾ ਤਸਕਰ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਟੀਮ ਸਾਡੀ ਨਾਕੇ ਤੇ ਸੀਗੀ, ਨੇਸ਼ਟਾ ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ 'ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ ਪਿਸਟਲ, ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ 'ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਹੀ ਤਸਦੀਕ ਕੀਤਾ, ਨੇਸ਼ਟੇ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ, ਆਪਣੀਆਂ ਗੱਡੀਆਂ ਜਾਂ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ 'ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ 'ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ। ਨੇਸ਼ਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ